ਮੈਮ, ਇੱਕ ਆਵਾਜ਼ ਜਿਹੜੀ ਪੰਜਾਬ ਵਾਸਤੇ ਉੱਠੀ ਸੀ, ਪੰਜਾਬ ਦੀਆਂ ਵਿਲਕਦੀਆਂ ਰੂਹਾਂ ਵਾਸਤੇ ਉੱਠੀ ਸੀ ਕਿ ਜਿਹਨੇ ਵਾਰਿਸ ਸ਼ਾਹ ਤੱਕ ਨੂੰ ਝੰਜੋੜਿਆ, ਅੱਜ ਉਸੇ ਆਵਾਜ਼ ਨਾਲ, ਉਸੇ ਰੁਤਬੇ ਨਾਲ ਲੋਕ ਤੁਹਾਡੇ ਵੱਲ ਦੇਖਦੇ ਨੇ, ਜਿਹੜੇ ਸੁਹਿਰਦ ਪੰਜਾਬੀ ਨੇ, ਜਿਹੜੇ ਪੰਜਾਬ ਦਾ ਸੋਚਦੇ ਨੇ। ਪਹਿਲਾਂ ਤਾਂ ਸਾਡੇ ਦਰਸ਼ਕਾਂ ਨਾਲ ਇਹ ਜ਼ਰੂਰ ਸਾਂਝਾ ਕਰਿਓ ਕਿ ਤੁਹਾਡੇ ਅੰਦਰ ਉਹ ਟੀਸ ਆਈ ਕਿੱਥੋਂ ਔਰ ਅੱਜ ਤੁਸੀਂ ਆਪਣੇ ਜਿਸ ਲਹਿਜ਼ੇ ਨਾਲ, ਜਿਸ ਜਜ਼ਬੇ ਨਾਲ ਉਸ ਆਵਾਜ਼ ਨੂੰ ਚੁੱਕ ਰਹੇ ਹੋ, ਤੁਹਾਨੂੰ ਸਾਰਥਕ ਹੁੰਦੀ ਉਹ ਆਵਾਜ਼ ਨਜ਼ਰ ਆਉਂਦੀ ਹੈ।
ਵੀਰ, ਪਹਿਲਾਂ ਤਾਂ ਮੈਂ ਇਹ ਕਹਿ ਦਿਆਂ, ਤੁਸੀਂ ਬਹੁਤ ਉੱਚਾ ਰੁਤਬਾ ਮੈਨੂੰ ਦੇ ਦਿੱਤਾ। ਮੈਂ ਬਿਲਕੁਲ ਨਿਮਾਣੀ ਇੱਕ ਧੀ ਹਾਂ ਪੰਜਾਬ ਦੀ, ਅਤੇ ਮੈਨੂੰ ਲੱਗਦਾ ਹੈ ਕਿ ਹਰ ਮੇਰੇ ਵਰਗੀ ਔਰਤ ਜੋ ਇੱਥੇ ਤਕਲੀਫ ਜਿਸ ਨੇ ਕਿਤੇ ਵੀ ਸਹੀ ਹੋਏ ਜਾਂ ਵੇਖੀ ਹੋਵੇ, ਜੋ ਪੀੜ ਮਹਿਸੂਸ ਕੀਤੀ ਹੋਵੇ, ਉਹਦੇ ਅੰਦਰ ਇਹ ਚਿਣਗ ਜ਼ਰੂਰ ਲੱਗੀ ਹੋਏਗੀ। ਵੇਖੋ ਨਾ, ਜੇ ਕਿਸੇ ਵੀ ਥਾਂ 'ਤੇ ਕੋਈ ਨੋਰਮਲ ਤੁਰਦਾ ਫਿਰਦਾ ਆਮ ਕੰਮ ਕਰਦਾ ਹੋਏ ਤਾਂ ਉਹ ਬਹੁਤਾ ਕੁਛ ਸਿਖਰਾਂ ਛੂਹ ਨਹੀਂ ਸਕਦਾ। ਕ੍ਰਾਂਤੀ ਹਮੇਸ਼ਾ ਭੁੱਖੇ ਢਿੱਡ ਆਉਂਦੀ ਜੇ। ਸੋ ਜਦੋਂ ਵੀ ਕਦੇ ਉਸ ਹੱਦ ਤੱਕ ਕਿਸੇ ਨੂੰ ਫੇਹਣ ਦੀ, ਦਬਾਉਣ ਦੀ, ਕੁਚਲਣ ਦੀ ਕੋਸ਼ਿਸ਼ ਕੀਤੀ ਹੋਏ, ਮੈਂ ਉਸੇ ਕੌਮ 'ਚ ਹੀ ਪੈਦਾ ਹੋਈ ਹਾਂ ਜਿੱਥੇ ਮੈਨੂੰ ਲੱਗਦਾ ਕਿ ਜਿਸ ਵੀ ਥਾਂ ਤੱਕ ਮੈਂ ਇਸ ਵੇਲੇ ਪਹੁੰਚੀ ਹਾਂ, ਇਹ ਹਰ ਪੈਰ ਪੈਰ 'ਤੇ ਤਕਲੀਫ ਅਤੇ ਜ਼ੁਲਮ ਦੇ ਵਿਰੁੱਧ ਆਵਾਜ਼ ਚੁੱਕਦਿਆਂ ਹੀ ਪਹੁੰਚੀ ਹਾਂ, ਜਿੱਥੇ ਟੱਕਰ ਸਰਕਾਰਾਂ ਨਾਲ ਵੀ ਲਈ, ਹਕੂਮਤਾਂ ਨਾਲ ਵੀ ਲਈ। ਅਤੇ ਫਿਰ ਪੀੜ ਪਤਾ ਜੇ ਕੀ ਸੀ? ਮੈਂ ਆਪਣੇ ਅੱਖੀਂ ਵੇਖੀ ਹੈ ਇੱਕ ਨਵ ਜੰਮੀ ਬੱਚੀ ਜੋ ਕੁੱਤਿਆਂ ਵੱਲੋਂ ਪਾੜੀ ਗਈ ਸੀ। ਕਾਰਨ ਇਹ ਸੀ ਕਿ ਉਹ ਆਪਣੇ ਘਰ ਵਿੱਚ ਚੌਥੀ ਧੀ ਸੀ ਅਤੇ ਉਹਨੂੰ ਇਹ ਤਾਂ ਸਜ਼ਾ ਮਿਲੀ ਸੀ ਕਿ ਉਹਦੇ ਪਿਓ ਨੇ ਕਹਿ ਦਿੱਤਾ ਸੀ ਕਿ ਜੇ ਘਰ ਵਿੱਚ ਚੌਥੀ ਧੀ ਹੋਈ ਤਾਂ ਪਹਿਲੀਆਂ ਤਿੰਨੋਂ ਧੀਆਂ ਨੂੰ ਅਤੇ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਏਗਾ। ਮੈਂ ਆਪਣੇ ਘਰ ਵਿੱਚ ਚੌਥੀ ਧੀ ਹਾਂ, ਪੰਜਵਾਂ ਬੱਚਾ। ਮੈਨੂੰ ਉਸ ਦਿਨ ਇਹ ਮਹਿਸੂਸ ਹੋਇਆ ਸੀ, ਅੱਜ ਤੋਂ ਬੱਤੀ ਵਰ੍ਹੇ ਪਹਿਲਾਂ ਦੀ ਗੱਲ ਕਰ ਰਹੀ ਹਾਂ, ਜਦੋਂ ਮੈਂ ਇਹ ਨਜ਼ਾਰਾ ਵੇਖਿਆ ਸੀ ਆਪਣੇ ਅੱਖੀਂ ਕਿ ਕਿਵੇਂ ਕੁੱਤੇ ਉਹਨੂੰ ਚੂੰਢ ਰਹੇ ਸਨ, ਕਿਵੇਂ ਲਹੂ ਲੁਹਾਨ ਉਹਦਾ ਹੱਥ ਕਿਤੇ ਸੀ, ਪੈਰ ਕਿਤੇ ਸੀ, ਕਿਸੇ ਕੁੱਤੇ ਦੇ ਮੂੰਹ ਵਿੱਚ, ਅੰਤੜੀਆਂ ਬਾਹਰ ਸੀ, ਸਿਰ ਫਟਿਆ ਹੋਇਆ ਸੀ। ਮੈਨੂੰ ਜਾਪਦਾ ਸੀ ਕਿ ਉਸ ਸਮੇਂ ਜਦੋਂ ਮੈਂ ਇਹ ਦੇਖਿਆ, ਮੈਨੂੰ ਉਸ ਤੋਂ ਪਹਿਲਾਂ ਪਤਾ ਨਹੀਂ ਸੀ ਕਿ ਪੰਜਾਬ ਜਿਹਦਾ ਇਤਿਹਾਸ ਇੰਨਾ ਤਗੜਾ, ਮਿਸਾਲੀ ਇਤਿਹਾਸ, ਉਹਦੇ ਵਿੱਚ ਕੁੜੀ ਮਾਰ ਤੇ ਨੜੀ ਮਾਰਾਂ ਦੀ ਥਾਂ ਨਹੀਂ ਸੀ, ਉੱਥੇ ਨਵ ਜੰਮੀ ਬੱਚੀ ਨੂੰ ਇੰਨੀ ਬੇਦਰਦੀ ਨਾਲ ਮਾਰਿਆ ਜਾਂਦਾ ਹੋਵੇ, ਦਾ ਮਤਲਬ ਹੈ ਅਸੀਂ ਕਿਤੇ ਦੂਰ ਲੰਘ ਚੁੱਕੇ ਹਾਂ, ਅਸਲੀਅਤ ਤੋਂ ਕੋਹਾਂ ਦੂਰ। ਸਾਨੂੰ ਪਤਾ ਹੀ ਨਹੀਂ ਸਾਡੀ ਅਸਲ ਜੰਗ ਕਿੱਥੇ ਹੈ, ਸਾਡੀ ਹੋਂਦ ਕਿੱਥੇ ਹੈ।
ਪਰ ਉਹ ਦਿਨ ਸੀ, ਸ਼ਾਇਦ ਇੱਕ ਸੁਨੇਹਾ ਸੀ ਉਸੇ ਰੱਬ ਵੱਲੋਂ ਕਿ ਕਿਹੜੇ ਗੱਲਾਂ 'ਚ ਰੁਲੀ ਫਿਰਦੀ ਏਂ, ਆਹ ਮੁੱਦਾ ਚੱਕ। ਤਾਂ ਮੇਰਾ ਉਹੀ ਸੀ ਪਹਿਲਾ ਦਿਨ ਜਿਹੜਾ ਮੇਰੇ ਅੰਦਰ ਤਬਦੀਲੀ ਲਿਆ ਸਕਿਆ ਸੀ, ਕਿਉਂਕਿ ਮੇਰੀ ਪੀੜ ਸੀ ਉਹ ਲਹੂ ਲੁਹਾਨ ਹੋਈ ਧੀ, ਜਿਹੜੀ ਅੱਜ ਵੀ ਯਾਦ ਕਰਾਂ ਤਾਂ ਮੇਰੇ ਅੱਜ ਵੀ ਰੀੜ੍ਹ ਦੀ ਹੱਡੀ ਵਿੱਚ ਉਸੇ ਤਰ੍ਹਾਂ ਹੀ ਤਕਲੀਫ ਮਹਿਸੂਸ ਹੁੰਦੀ ਜੇ ਜਿਵੇਂ ਮੈਂ ਉਸ ਦਿਨ ਵੇਖਿਆ ਸੀ। ਔਰ ਲਹੂ ਅੱਜ ਵੀ ਆਵਾਜ਼ਾਂ ਮਾਰਦਾ, ਉੱਠ ਤੇ ਆਵਾਜ਼ ਚੁੱਕ। ਜੇ ਉਹ ਪਾੜੀ ਗਈ ਸੀ, ਉੱਦਾਂ ਦੀ ਇੱਕ ਵੀ ਧੀ ਹੋਰ ਇਸ ਧਰਤੀ ਤੇ ਨਹੀਂ ਪਾੜੀ ਜਾਣੀ ਚਾਹੀਦੀ। ਉਹੀ ਜੇ ਜਿਹੜੇ ਅੱਜ ਵੀ ਜਦੋਂ ਕਦੇ ਥਿੜਕਾਂ ਫਿਰ ਹੋਕਾ ਦਿੰਦੀ ਏ, ਤੂੰ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ, ਮੇਰੀ ਲਾਸ਼ ਦੇ ਉੱਤੇ ਕਿਵੇਂ ਤੋੜ ਸਕਦੀ ਹੈ? ਉਹੀ ਆਵਾਜ਼ ਏ ਜੋ ਅੱਜ ਵੀ ਮੈਂ ਹਮੇਸ਼ਾ ਬੁਲੰਦ ਕੀਤੀ ਏ। ਤੇ ਜਿੰਨੀ ਵਾਰ ਔਕੜਾਂ ਆਈਆਂ, ਸੱਚ ਜਾਣਿਓ, ਮੇਰੇ ਨਾਨਾ ਜੀ ਪ੍ਰੋਫੈਸਰ ਸਾਹਿਬ ਸਿੰਘ ਤੇ ਪਾਪਾ ਜੀ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਮੈਂ ਦੇਣ ਦੇ ਨਹੀਂ ਸਕਦੀ, ਜਿਨ੍ਹਾਂ ਇਹੋ ਕਿਹਾ ਸੀ ਕਿ ਔਕੜਾਂ ਜ਼ਿੰਦਗੀ ਵਿੱਚ ਨਾ ਆਉਣ, ਉਹ ਜ਼ਿੰਦਗੀ ਹੀ ਨਹੀਂ ਹੁੰਦੀ। ਪਰ ਜਿਹੜੇ ਉਹਨਾਂ ਔਕੜਾਂ ਨੂੰ ਸਪੀਡ ਬ੍ਰੇਕਰ ਸਮਝ ਕੇ ਟੱਪ ਜਾਣ, ਫਿਰ ਨਵੀਆਂ ਪੈੜਾਂ, ਨਵੇਂ ਰਾਹ ਉਹਨਾਂ ਦੀ ਉਡੀਕ ਕਰਦੇ ਹੁੰਦੇ ਨੇ। ਇਹੀ ਸੀ ਇੱਕ ਢੰਗ ਜਿਹੜਾ ਹਰ ਔਕੜ ਨੂੰ ਮੈਨੂੰ ਸੌਖਿਆਂ ਪਾਰ ਕਰ ਜਾਣ ਦਿੱਤਾ ਗਿਆ। ਪਰ ਇਹ ਮੈਂ ਕਦੇ ਸੱਚ ਦੱਸਾਂ ਇਕੱਲੀ ਨਹੀਂ ਰਹੀ। ਸ਼ੁਕਰ ਏ ਹਰ ਪੰਜਾਬੀ ਦਾ ਜਿਹੜੇ ਇਹੋ ਜਿਹੇ ਔਖੇ ਸਮੇਂ ਡਟ ਕੇ ਮੇਰੇ ਨਾਲ ਖੜ੍ਹੇ ਰਹੇ ਸਨ ਕਿ ਅਸੀਂ ਹਾਂ ਤੇਰੇ ਨਾਲ, ਤੂੰ ਤੁਰ। ਤਾਂ ਮੈਂ ਕਿਵੇਂ ਕਵਾਂ ਕਿ ਪੰਜਾਬ ਅੰਦਰ ਅਜੇ ਵੀ ਉਹ ਅਣਖ ਹੈਗੀ। ਮੈਂ ਤਾਂ ਇਹ ਲਗਾਤਾਰ ਕਵਾਂਗੀ ਕਿ ਹਰ ਪੰਜਾਬੀ ਅੰਦਰ ਉਸੇ ਤਰ੍ਹਾਂ ਦੀ ਅੱਗ, ਉਸੇ ਤਰ੍ਹਾਂ ਦੀ ਅਣਖ ਅੱਜ ਵੀ ਏ। ਸੱਚ ਜਾਣਿਓ, ਅੱਜ ਵੀ ਜੇ ਕਿਸੇ ਨੂੰ ਵਾਸਤਾ ਦਿਓਗੇ ਨਾ ਸਾਹਿਬਜ਼ਾਦਾ ਅਜੀਤ ਸਿੰਘ ਦਾ, ਉਹ ਖੜ੍ਹਾ ਹੋਏਗਾ, ਲੜੇਗਾ। ਇਹੀ ਜੇ ਜਿਹੜਾ ਮੇਰਾ ਜ਼ੋਰ ਲੱਗਿਆ ਪਿਆ ਉਸ ਅਣਖ ਨੂੰ ਜਗਾਉਣ ਦਾ। ਆਓ ਸਮਝੀਏ, ਤੁਰੀਏ, ਬਗਾਵਤੀ ਸੁਰ ਰੱਖੀਏ। ਜਿਸ ਦਿਨ ਅਸੀਂ ਸਹੀ ਮਾਇਨਿਆਂ ਵਿੱਚ ਬਾਗੀ ਹੋਵਾਂਗੇ ਨਾ, ਉਸ ਦਿਨ ਦੁਨੀਆ ਵੇਖੇਗੀ। ਇਹੀ ਨੇ ਇਤਿਹਾਸ ਸਿਰਜਣ ਵਾਲੇ, ਉਸੇ ਦਿਨ ਨਿੱਤਰਨਗੇ ਇੱਕ ਇੱਕ ਸਵਾ ਲੱਖ ਬਣ ਕੇ।
ਇੱਕ ਸੁਨੇਹਾ ਜਿਹੜਾ ਅੱਜ ਹਰ ਪੰਜਾਬੀ ਲਈ ਲੋੜ ਰੱਖਦਾ ਕਿ ਕੀ ਅਸੀਂ ਜਿਨ੍ਹਾਂ ਮੁਫਤਖੋਰਾਂ ਦੇ ਵਿੱਚ ਗਿਣੇ ਜਾਂਦੇ ਪਏ ਆ, ਕੀ ਇਹ ਸਾਡੇ ਪਤਨ ਦਾ ਕਾਰਨ ਨਹੀਂ? ਇਹਦੇ ਤੋਂ ਹੱਲ ਕੀ ਹੈ? ਸਾਡਾ ਛੁਟਕਾਰਾ ਕਿੱਥੇ ਜਾ ਕੇ ਹੈ?
ਬਿਲਕੁਲ ਮੁਫਤਖੋਰੀ ਸਾਡੇ ਹੱਡਾਂ ਵਿੱਚ ਰਚਦੀ ਪਈ ਜੇ, ਜਿਹੜੀ ਸਾਨੂੰ ਗਲਤ ਰਾਹ ਤੋਰਦੀ ਜੇ। ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬ ਦਾ ਹੀ ਉਦੋਂ ਉਹਨਾਂ ਸਮਿਆਂ ਵਿੱਚ ਸੁਨੇਹਾ ਸੀ ਕਿ ਨਖਿੱਧ ਚਾਕਰੀ ਜੇ, ਉੱਤਮ ਖੇਤੀ ਸੀ।
ਮੱਧਮ ਵਪਾਰ ਤੇ ਨਖਿੱਧ ਚਾਕਰੀ। ਪਰ ਸਾਨੂੰ ਬੁਰਕੀਆਂ ਸੁੱਟ ਕੇ ਜਿਸ ਢੰਗ ਨਾਲ ਸਾਡੇ ਅਸਲ ਮਾਇਨੇ ਜੋ ਸਾਨੂੰ ਅਸਲ ਨੀਂਹ ਸੀ ਸਾਡੀ ਕਿਰਤ ਦੀ, ਉਸ ਤੋਂ ਪਰਾਂ ਲਿਜਾ ਕੇ ਵਿਹਲੜਾਂ ਦਾ ਵੱਗ ਤਿਆਰ ਕੀਤਾ ਜਾ ਰਿਹਾ, ਜਿਹੜਾ ਬਿਲਕੁਲ ਉਹਨਾਂ ਸਮਿਆਂ ਵਾਂਗ ਉਸੇ ਹੀ ਤਰ੍ਹਾਂ ਜੁੱਤੀ ਚੱਟ ਬਣਾ ਰਿਹਾ ਜੇ, ਜਿਹੜਾ ਅੱਜ ਵੀ ਸਾਨੂੰ ਹੁਕਮਰਾਨਾਂ ਨੂੰ ਵੇਖ ਕੇ ਨੀਵੇਂ ਹੋਣ ਤੇ ਮਜਬੂਰ ਕਰਦਾ ਜੇ। ਤੁਸੀਂ ਵੇਖ ਲੈਣਾ, ਨਾ ਸਿਰਫ ਧਾਰਮਿਕ ਥਾਵਾਂ ਤੇ, ਬਾਹਰ ਵੀ ਕਿਤੇ ਦਿਸਣ ਕਿਵੇਂ ਗੋਡਿਆਂ ਤਾਈਂ ਜਾਂਦੇ ਨੇ, ਪਰ ਸਾਰੇ ਨਹੀਂ ਜਾਂਦੇ। ਇਹਦਾ ਮਤਲਬ ਹੈ ਮੁਫਤਖੋਰੀ ਜਿੰਨੀ ਮਰਜ਼ੀ ਹੱਡਾਂ ਵਿੱਚ ਰਚ ਜਾਣ, ਪਰ ਸਾਡੇ ਵਿੱਚੋਂ ਬੋਤਾ ਸਿੰਘ ਖਤਮ ਹੋ ਹੀ ਨਹੀਂ ਸਕਦੇ ਵੀਰੇ। ਅਜ਼ਮਾ ਕੇ ਦੇਖ ਲਈਂ, ਇੱਕ ਵੀ ਜਦੋਂ ਆਖਰੀ ਬਚੇਗਾ ਇਸੇ ਤਰ੍ਹਾਂ ਹੀ ਖੜਾ ਹੋਏਗਾ ਤੇ ਉਹਦੇ ਮਗਰ ਦੁਨੀਆ ਫਿਰ ਤੁਰੇਗੀ।
ਇੱਕ ਛੋਟਾ ਜਿਹਾ ਸਵਾਲ, ਇੱਕ ਸਿਆਸੀ ਆਗੂ ਵੱਲੋਂ ਅਦਰ ਸਟੇਟ ਵਿੱਚ ਜਾ ਕੇ ਕਿਹਾ ਗਿਆ ਸੀ ਕਿ ਸਾਨੂੰ ਖਾਸ ਕਰਕੇ ਸਿੱਖਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨੇ ਚਾਹੀਦੇ ਆ। ਤੁਹਾਡਾ ਹਰ ਵਾਰੀ ਸਵਾਲ, ਹਰ ਵਾਰੀ ਇਹੋ ਹੀ ਸਵਾਲ ਹੋਇਆ, ਮੌਕੇ ਦੇ ਹਕੂਮਤਾਂ ਨੇ, ਸਿਆਸਤਦਾਨਾਂ ਨੇ ਉਹਦਾ ਮਜ਼ਾਕ ਉਡਾਇਆ। ਕੀ ਉਹ ਮਜ਼ਾਕ ਸਹੀ ਸੀ ਜਾਂ ਸਾਨੂੰ ਉਹਦੇ ਤੇ ਵਿਚਾਰ ਕਰਨ ਦੀ ਲੋੜ ਹੈ?
ਵਿਚਾਰ ਇਸ ਕਾਰਨ ਕਰਨ ਦੀ ਲੋੜ ਹੈ ਕਿ ਅਸੀਂ ਸਿਰਫ ਗਿਣਤੀ ਤੱਕ ਸੀਮਤ ਨਾ ਹੋਈਏ, ਬਲਕਿ ਇੱਕ ਇੱਕ ਨੂੰ ਤਿਆਰ ਇਸ ਤਰੀਕੇ ਕੀਤਾ ਹੋਏ, ਜਿਵੇਂ ਮੈਂ ਵਾਰ-ਵਾਰ ਜ਼ਿਕਰ ਕਰਦੀ ਹਾਂ ਕਿ ਉਹ ਇੱਕ ਵਿਲੱਖਣ ਸ਼ਖਸੀਅਤ ਤਿਆਰ ਹੋਈ ਹੋਵੇ ਜਿਹਦੇ ਨਾਲ ਤੁਰਨ ਵਾਲੇ ਲੱਖਾਂ ਖੜੇ ਹੋ ਜਾਣ। ਸੋ ਗਿਣਤੀ ਇਸ ਵੇਲੇ ਇਸ ਕਾਰਨ ਲੋੜ ਹੈ ਕਿ ਆਪਾਂ ਚੁਫੇਰਿਓਂ ਘਿਰਦੇ ਪਏ ਹਾਂ, ਤੇ ਜੇ ਆਪਾਂ ਸੀਮਤ ਹੋ ਜਾਵਾਂਗੇ ਇੱਕ ਜਾਂ ਇੱਕ ਵੀ ਨਹੀਂ, ਸਿਰਫ ਇਸ ਕਾਰਨ ਕਿ ਸਾਡੇ ਜਾਇਦਾਦ ਵੰਡੀ ਨਾ ਜਾਏ, ਤਾਂ ਅਫਸੋਸ ਕਿ ਫਿਰ ਸਾਡੀ ਉਹ ਆਰਮੀ ਜਿਹਦੇ ਲਈ ਸਾਨੂੰ ਗੱਲ ਸਮਝਾਈ ਗਈ ਸੀ ਕਿ ਉਹ ਫੌਜ ਜਿਹੜੀ ਮਨੁੱਖੀ ਹੱਕਾਂ ਲਈ ਕੰਮ ਕਰੇਗੀ, ਫਿਰ ਉਹ ਫੌਜ ਵਿੱਚ ਬੰਦੇ ਤਾਂ ਚਾਹੀਦੇ ਹੀ ਨੇ। ਜੇ ਅੱਠ is to ਇੱਕ ਦੀ ਰੇਸ਼ੋ ਅੱਜ ਵੀ ਦੱਸ ਰਹੇ ਨੇ ਜਾਂ ਕਿਹਾ ਜਾ ਰਿਹਾ ਕਿ ਸਾਡੇ ਅੰਦਰ ਨਪੁੰਸਕਤਾ ਜਿਵੇਂ ਹੌਲੀ ਹੌਲੀ ਘਰ ਕਰ ਰਹੀ ਹੈ ਤੇ ਸਾਡੇ ਜੀਨ ਦੇ ਵਿੱਚ ਤਬਦੀਲੀ ਆਣੀ ਸ਼ੁਰੂ ਹੋ ਚੁੱਕੀ, ਇਸ ਪੱਖੋਂ ਜਾਗਰੂਕ ਹੋਣ ਦੀ ਲੋੜ ਹੈ ਕਿ ਸਾਨੂੰ ਘੱਟੋ ਘੱਟ ਘਰ ਵਿੱਚ ਦੋ ਤਾਂ ਜ਼ਰੂਰ, ਜੋੜੀ ਤਾਂ ਜ਼ਰੂਰ। ਇਸ ਕਾਰਨ ਨਹੀਂ ਕਿ ਮੈਂ ਜਬਰੀ ਕਿਸੇ ਨੂੰ ਕਹਿ ਰਹੀ ਹਾਂ ਕਿ ਕਰੋ, ਪਰ ਤੁਸੀਂ ਜਦੋਂ ਟਾਕਰੇ ਬਾਰੇ ਸੋਚਿਓ ਅੱਜ ਤੋਂ ਪੰਦਰਾਂ ਸਾਲ ਬਾਅਦ ਇੱਕ ਵਰਸਸ ਅੱਠ ਕਿੰਨੀ ਦੇਰ ਟਿਕ ਸਕਾਂਗੇ। ਸੋ ਕੋਸ਼ਿਸ਼ ਕਰੀਏ ਕਿ ਜਿਹੜਾ ਇੱਕ ਵੀ ਕਰ ਰਹੇ ਹਾਂ ਉਹਨੂੰ ਚੰਗੀ ਸੋਚ ਨਾਲ, ਵਰਨਾ ਅੱਠ ਵੀ ਹੋਣਗੇ ਮਾੜੀ ਸੋਚ ਵਾਲੇ ਤਾਂ ਕਿਸੇ ਕੰਮ ਦੇ ਨਹੀਂ, ਪਰ ਇੱਕ ਵੀ ਜੇ ਚੰਗੀ ਸੋਚ ਵਾਲਾ ਇਨਸਾਨ ਤਿਆਰ ਕਰ ਸਕਦੇ ਹੋਈਏ ਜੋ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਫਾਇਦਾ ਜਾਂ ਤਬਦੀਲੀ ਲਿਆ ਕੇ ਸਮਾਜ ਸਿਰਜਣ ਦਾ, ਵਧੀਆ ਸਮਾਜ ਸਿਰਜਣ ਦਾ ਇੱਕ ਰੋਲ ਅਦਾ ਕਰ ਸਕੇ, ਉਹ ਇੱਕੋ ਹੀ ਬਥੇਰਾ ਹੁੰਦਾ। ਸੋ ਕੋਸ਼ਿਸ਼ ਕਰੀਏ ਕਿ ਇਹਨਾਂ ਨੂੰ ਅਸੀਂ ਵਧੀਆ ਸਿਰਜਕ ਬਣਾਈਏ।